ਮੈਂ ਤੇ ਗਾਲਾਂ ਲੈ ਕੇ ਵੀ ਖੁਸ਼ ਹੋ ਜਾਂਦਾ ਵੀ ਭਾਈ ਤੁਹਾਡੇ ਹਾਲਾਤ ਹੀ ਇਹੋ ਜਿਹੇ ਨੇ, ਗੁੱਸਾ ਕਿਸੇ ਨਾ ਕਿਸੇ ਤੇ ਕੱਢੋਗੇ ਹੀ ਨਾ। ਤੁਸੀਂ ਮੇਰੇ ਤੇ ਕੱਢੀ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਾਡੇ ਕੋਲ 100 ਬੋਰੀ ਆ, ਆਪਦੇ ਘਰ ਲਵਾ ਲਓ ਜਿਹਨੂੰ ਵੰਡਣੀ ਵੰਡ। ਮੇਰੇ ਵੀਰ, 100 ਬੋਰੀ ਆਪਦੇ ਘਰ ਲਵਾ ਲਾ, ਵੰਡ ਤੇ ਦੇ। ਇਹ ਪਿੰਡ ਦੀ ਸੋਚ ਆ ਵੀ ਸਾਡੇ ਪਿੰਡੋਂ ਲੈ ਲੈ ਜਾਣ ਡੇ, ਜੇ ਤੁਹਾਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਕਿ ਤੁਹਾਨੂੰ ਲੜਨਾ ਚਾਹੀਦਾ?
ਹਾਂ, ਤੇਰੀ ਵੱਡੀਆਂ ਵੱਡੀਆਂ ਉਮਰਾਂ ਹੋਣ।
ਤੇਰੀ ਵੀ ਵੱਡੀ ਹੋਵੇ। ਮਹਾਰਾਜ ਭਾਗ ਲਾਵੇ। ਜ਼ਰੂਰੀ ਨਹੀਂ ਵੀ ਜਿਹਦੀ ਕੱਲ੍ਹ ਲਿਖੀ ਆ, ਜੇ ਕਿਸੇ ਡੰਗਰ ਵਾਲੇ ਨੂੰ ਕੋਈ ਜਾਣਦਾ ਵੀ ਆ, ਜਿਹਨੇ ਕੱਲ੍ਹ ਨਹੀਂ ਖੜੀ, ਤੇ ਤੁਸੀਂ ਉਹਨੂੰ ਵੀ ਦੇ ਦਿਓ। ਆਪਾਂ ਕੋਈ ਕਿਸੇ ਨੂੰ ਜਲੀਲ ਥੋੜ੍ਹੀ ਕਰਨਾ ਵਾ। ਪਰਸੋਂ ਤੋਂ ਚਾਲੂ ਕਰ ਦਾਂਗੇ। ਮੇਰੀ ਮਾਂ ਕਰ, ਮੈਂ ਕੋਤਰਾ ਹੁਣ 200-400 ਲੈਣਾ ਲੈ ਜਾ, ਪਰ ਕਰ ਲੈਣ ਤੋਂ ਚਾਲੂ। ਮੈਂ ਤੈਨੂੰ ਇੱਕ ਨੂੰ ਫੜਾਇਆ ਨਾ, ਇੱਥੇ ਲੋਕਾਂ ਮੇਰੇ ਲੀੜੇ ਪਾੜ ਦੇਣੇ।
ਸਰ, ਆਉਣੀਆਂ ਤਰਪਾਲਾਂ ਕਿ ਨਹੀਂ?
ਮੈਂ ਦੇ ਦੂੰਗਾ ਬਾਪੂ, ਹੁਣੇ ਦੇ ਦਿੰਦਾ ਵਾਂ, ਰੁਕ ਜਾ, ਮੇਰਾ ਇੱਥੋਂ ਤੇ ਵਿਹਲਾ ਹੋ ਲੈਣ। ਵੀ 5-10 ਦਿਨ ਰੁਕ ਕੇ ਭੇਜੋ ਜੋ ਭੇਜਣਾ ਹੈ।
ਹੁਣ ਮੈਂ ਰਸਤੇ 'ਚ ਦੇਖ ਰਿਹਾ ਸੀਗਾ ਬਾਈ ਕਿ ਰਸਤੇ 'ਚ ਸ਼ੁਰੂ ਹੋ ਚੁੱਕਾ ਸੀਗਾ, ਥੋੜ੍ਹਾ ਜਿਹਾ ਫਲੋ ਘਟ ਜਾਣਾ ਹੁਣ।
ਅਸੀਂ ਤੇ ਅੱਜ ਕਹਿ ਦੇਣਾ ਵੀ ਸਾਨੂੰ ਬਿਲਕੁਲ ਰਸਦ ਨਾ ਭੇਜੀ ਜਾਵੇ, ਸਾਡੇ ਕੋਲ 8-10 ਦਿਨ ਦਾ ਲੰਗਰ।
ਵੇਸਟ ਬਹੁਤ ਜ਼ਿਆਦਾ ਹੋ ਰਿਹਾ। ਇੱਕ ਪਿੰਡ 'ਚ ਕੈਂਪ ਲਾ ਲਈਏ ਕਿ ਨਾਲ ਦੇ ਆਲੇ ਦੁਆਲੇ ਵਾਲੇ ਪੰਜ ਪਿੰਡ ਉੱਥੇ ਹੀ ਆ ਜਾਣ।
ਜਦ ਨਹੀਂ ਮੈਂ ਉਦੋਂ ਦਾ। 3 ਵਜੇ ਆ, ਤੂੰ ਮੈਨੂੰ 5 ਵਜੇ ਤੱਕ ਲਿਸਟ ਦੇਣੀ ਆ ਵੀ ਪੁੱਤ ਸਵੇਰੇ ਆ ਚਾਹੀਦਾ। ਦੋਸਤੋ, ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਅੱਜ ਸੱਤਵਾਂ ਦਿਨ ਆ ਸਾਡੇ ਕੈਂਪ ਨੂੰ, ਜਿਹਦੇ ਵਿੱਚ ਪੂਰੀ ਗੁਰੂ ਮਹਾਰਾਜ ਦਾ ਆਸ਼ੀਰਵਾਦ ਦੇ ਨਾਲ ਚੱਲ ਰਿਹਾ, ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਆ ਰਹੀ। ਔਰ ਸਭ ਤੋਂ ਪਹਿਲਾਂ ਜਿਹੜਾ ਅਸੀਂ ਸ਼ੁਕਰਾਨਾ ਕਰਦੇ ਹਾਂ, ਸਾਡੇ ਵਿੱਚ ਏਕ ਜਰੀਆ ਫਾਊਂਡੇਸ਼ਨ ਦੇ ਅਨਮੋਲ ਕਵਾਤਰਾ ਵੀ ਇੱਥੇ ਕੈਂਪ ਲਾਉਣ ਲਈ ਸਾਡੇ ਕੋਲ ਆਏ ਸੀਗੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਔਰ ਮੇਰਾ ਛੋਟੇ ਭਰਾਵਾਂ ਵਾਂਗੂ ਇਹਦੇ ਰੈਸਟੋਰੈਂਟ ਚੱਲਦੇ ਨੇ ਅੰਮ੍ਰਿਤਸਰ ਦੇ ਵਿੱਚ, ਜਲੰਧਰ 'ਚ, ਮੋਹਾਲੀ ਦੇ ਵਿੱਚ। ਗ੍ਰੈਕੋ ਦਾ ਰੈਸਟੋਰੈਂਟ ਦਾ ਨਾਮ ਆ, ਅਮਨ ਨਾਗਰਾ ਇਹਨਾਂ ਦਾ ਨਾਮ ਆ। ਅੱਜ ਇਹਨਾਂ ਬੱਚਿਆਂ ਨੂੰ ਬੜੇ ਦਿਨ ਤੋਂ ਸਾਡੇ ਨਾਲ ਵੈਸੇ ਸੇਵਾ ਨਿਭਾ ਰਹੇ ਸੀ। ਕੱਲ੍ਹ ਇਹਨਾਂ ਦੀ ਵਾਈਫ ਜਿਹੜੀ ਮੇਰੀ ਭੈਣ ਸੀਗੀ, ਉਹ ਵੀ ਇੱਥੇ ਆ ਕੇ ਸੇਵਾ ਕਰਕੇ ਗਏ ਆ। ਔਰ ਅੱਜ ਇਹਨਾਂ ਬੱਚਿਆਂ ਲਈ ਆਪਣੇ ਗ੍ਰੈਕੋ ਵੱਲੋਂ ਪੀਜ਼ਾ ਤੇ ਸੈਂਡਵਿਚ ਦਾ ਜਿਹੜਾ ਇੱਥੇ ਉਹ ਲੰਗਰ ਲਾਇਆ ਗਿਆ, ਬੱਚਿਆਂ ਨੂੰ ਉਹ ਜਿਹੜਾ ਇੱਥੇ ਵਰਤਾਇਆ ਗਿਆ ਵਾ, ਦਿੱਤਾ ਗਿਆ ਵਾ। ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਹੈ। ਇਹਦੇ ਨਾਲ ਨਾਲ ਬਹੁਤ ਦੂਰੋਂ ਦਿੱਲੀ ਤੋਂ ਸਾਰ ਪਿੱਪਲ ਸਿੰਘ ਸਾਡੇ ਕੋਲ ਆਏ ਸੀਗੇ। ਉਹਨਾਂ ਨੇ ਇੱਥੇ 50 ਕੁਇੰਟਲ ਅਚਾਰ, 50 ਕੁਇੰਟਲ ਚੌਕਰ, ਉਹ ਜਿਹੜਾ ਇੱਥੇ ਮਤਲਬ ਲੋਕਾਂ ਨੂੰ ਜਿਹੜਾ ਉਹ ਵੰਡ ਕੇ ਗਏ ਨੇ, ਲੋਕਾਂ ਨੂੰ ਦੇ ਕੇ ਗਏ ਨੇ। ਔਰ ਉਹਦੇ ਨਾਲ ਨਾਲ ਅਮਰਜੀਤ ਸਿੰਘ ਬੁੱਢਣਪੁਰ ਸ਼੍ਰੀਨਗਰ ਪਟਿਆਲਾ ਤੋਂ ਸੁੱਕੀ ਰਸਦ ਦੀ ਜਿਹੜੀ ਉਹ ਟਰਾਲੀ ਲੈ ਕੇ ਇੱਥੇ ਆਏ ਸੀਗੇ, ਜਿਹਦੇ ਵਿੱਚ ਦਾਲਾਂ, ਖੰਡ, ਪਾਣੀ, ਜੋ ਜੋ ਵੀ ਰੋਜ਼ਮੱਰਾ ਦਾ ਸਮਾਨ ਸੀਗਾ, ਉਹ ਇੱਥੇ ਸਾਡੇ ਕੈਂਪ ਦੇ ਵਿੱਚ ਉਹਨਾਂ ਨੇ ਦਿੱਤਾ, ਜਿਹੜਾ ਅਸੀਂ ਮਤਲਬ ਪਿੱਛੇ ਗੋਡਾਊਨ ਬਣਾਇਆ, ਉਹਦੇ ਵਿੱਚ ਰੱਖਿਆ। ਉਹਦੇ ਨਾਲ ਨਾਲ ਸਾਰ ਸੁਖਵਿੰਦਰ ਸਿੰਘ ਨੇ ਕੈਨੇਡਾ ਤੋਂ, ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਕਿ ਮੈਂ ਇੱਥੇ ਸੇਵਾ ਕਰਨੀ ਚਾਹੁੰਦਾ, ਪਰ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਜੇ ਸੇਵਾ ਕਰਨੀ ਚਾਹੁੰਦੇ ਹੋ ਤੇ ਸਾਡੇ ਕੋਲ ਕੋਈ ਤਰੀਕਾ ਨਹੀਂ ਹੈ ਵੀ ਤੁਹਾਡੇ ਕੋਲ ਪੈਸੇ ਲੈ ਲਏ ਜਾਣ। ਤੁਹਾਡਾ ਕੋਈ ਅੰਮ੍ਰਿਤਸਰ ਦੇ ਵਿੱਚ ਰਿਸ਼ਤੇਦਾਰ ਹੈਗਾ ਤੇ ਉਹਨੂੰ ਸਾਡੇ ਕੋਲ ਭੇਜ ਦਿਓ, ਜਿਹੜੇ ਸਮਾਨ ਦੀ ਲੋੜ ਹੈ ਅਸੀਂ ਉਹ ਲੈ ਲਵਾਂਗੇ। ਔਰ ਉਹਨਾਂ ਨੇ ਆਪਣੇ ਸਵੇਰੇ ਰਿਸ਼ਤੇਦਾਰ ਨੂੰ, ਉਹਨਾਂ ਦਾ ਬ੍ਰਦਰ ਹੈ ਜਾਂ ਕਜ਼ਨ ਹੈ, ਉਹਨਾਂ ਨੂੰ ਸਵੇਰੇ 150 ਤਰਪਾਲ ਜਿਹੜੀ ਦੇ ਕੇ ਉਹ ਸਾਨੂੰ ਭੇਜਿਆ ਸੀਗਾ, ਜਿਹੜੀ ਅੱਜ ਲੋਕਾਂ 'ਚ ਵੰਡੀ ਗਈ ਹੈ। ਇਹਦੇ ਨਾਲ ਨਾਲ ਰੁਜ਼ਗਾਰ ਬਿਊਰੋ ਸਟਾਫ ਹੈ ਜਲੰਧਰ ਦਾ, ਜਿਨ੍ਹਾਂ ਨੇ ਸਾਨੂੰ ਕੱਲ੍ਹ ਦੋ ਤੋੜੇ ਦਾਲ ਲੈ ਕੇ ਦਿੱਤੀ ਸੀਗੀ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਉਸ ਯੂਨੀਅਨ ਨੇ ਕੰਮ ਵੇਖ ਕੇ ਦਿੱਤਾ। ਔਰ ਭਾਜੀ ਕੇਵਲ ਸਿੰਘ ਤੇ ਰੋਸ਼ਨ ਭਲਵਾਨ ਵੀ ਆਏ ਨੇ, ਉਹ ਇੱਥੇ ਬਹੁਤ ਸਾਰੀ ਡਿਮਾਂਡ ਚੱਪਲਾਂ ਦੀ ਸੀਗੀ, ਉਹ ਚੱਪਲਾਂ ਲੈ ਕੇ ਆਏ ਨੇ। ਨਾਲ ਹੋਰ ਕੀ ਆ ਜੀ ਤੁਹਾਡੇ, ਟੀ-ਸ਼ਰਟਸ ਲੈ ਕੇ ਆਏ ਨੇ, ਵੀ ਜਦੋਂ ਕੱਲ੍ਹ ਅਸੀਂ ਬੇਨਤੀ ਕੀਤੀ ਸੀ ਕਿ ਲੋਕਾਂ ਦੇ ਕੱਪੜੇ, ਸਮਾਨ ਸਾਰਾ ਜਿਹੜਾ ਉਹ ਖਰਾਬ ਹੋ ਗਿਆ ਵਾ ਤੇ ਉਹਨਾਂ ਨੂੰ ਵਸਤਰਾਂ ਦੀ ਵੀ ਲੋੜ ਹੈ, ਔਰ ਬੱਚਿਆਂ ਲਈ ਤੇ ਵੱਡਿਆਂ ਲਈ ਇਹ 200 ਦੇ ਕਰੀਬ ਟੀ-ਸ਼ਰਟ ਹੈ ਜੀ, ਚੱਪਲਾਂ ਨੇ, ਹੋਰ ਇਸ ਤਰ੍ਹਾਂ ਦਾ ਜਿਹੜਾ ਉਹ ਸਮਾਨ ਲੈ ਕੇ ਆਏ ਆ। ਔਰ ਇਹਦੇ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ 125 ਦੇ ਕਰੀਬ ਕਰੀਬ ਜਿਹੜੀ ਫੀਡ, ਅਚਾਰ ਤੇ ਚੌਕਰ ਵੰਡਿਆ ਗਿਆ, ਤਰਪਾਲਾਂ ਵੰਡੀਆਂ ਗਈਆਂ, ਡੀਜ਼ਲ ਜਿਹੜਾ ਕੱਲ੍ਹ ਵੀ ਮੈਨੂੰ ਇੱਕ ਫੋਨ ਆਇਆ ਸੀ, ਕਿਸੇ ਦਾ ਕੈਂਪ ਲੱਗਾ ਸੀ, ਉਹ ਮੈਡੀਕਲ ਕੈਂਪ ਚਲਾ ਰਹੇ ਸੀਗੇ ਬੱਚੇ, ਔਰ ਰਾਤ ਨੂੰ ਫੋਨ ਆਉਂਦਾ ਕਿ ਰਾਤ ਨੂੰ ਸਾਨੂੰ ਭਾਜੀ ਸਾਡਾ ਡੀਜ਼ਲ ਮੁੱਕ ਗਿਆ, ਅਸੀਂ ਜਾਣਾ ਬੜੀ ਦੂਰ ਹੈ। ਔਰ ਮੈਂ ਰਾਤ ਰੋਬਿਨ ਨੂੰ ਫੋਨ ਕੀਤਾ ਤੇ ਅਸੀਂ ਉਹਨਾਂ ਨੂੰ ਵੀ ਉਸੇ ਵੇਲੇ 20 ਲੀਟਰ ਡੀਜ਼ਲ ਦਿੱਤਾ। ਕਿਸੇ ਹੋਰ ਨੂੰ ਵੀ ਚਾਹੀਦਾ ਹੋਵੇ, ਸਾਨੂੰ ਡੀਜ਼ਲ ਜਿਹੜਾ ਉਹ ਕਿੰਨਾ ਭੇਜਿਆ ਸੀਗਾ ਜੀ?
600 ਲੀਟਰ।
600 ਲੀਟਰ ਨਵ ਨਵ USA ਤੇ ਅਰਸ਼ USA, ਉਹਨਾਂ ਨੇ ਸਾਨੂੰ ਡੀਜ਼ਲ ਭੇਜਿਆ ਸੀ।
ਨਵ USA, Arsh USA।
ਮੇਰਾ ਖਿਆਲ 100 ਕੁ ਲੀਟਰ ਵਿੱਚੋਂ ਲੱਗਾ, 150 ਲੀਟਰ ਬਾਕੀ ਪਿਆ। ਕਿਸੇ ਨੂੰ ਚਾਹੀਦਾ ਹੋਵੇ, ਕੋਈ ਜਨਰੇਟਰ, ਕੋਈ ਪਾਣੀ ਭਰਨਾ ਹੈ, ਕਿਤੇ ਰਾਹ ਦੇ ਵਿੱਚ ਕਿਸੇ ਦਾ ਰੁਕ ਗਿਆ ਜਾਂ ਡੀਜ਼ਲ ਖੁਣੋਂ ਕੋਈ ਸੇਵਾ ਰੁਕ ਰਹੀ ਹੈ, ਟਰੈਕਟਰ 'ਚ ਤੇਲ ਹੈ ਨਹੀਂ, ਤੇ ਉਹ ਵੀ ਇੱਥੋਂ ਸਾਨੂੰ ਸੰਪਰਕ ਕਰਕੇ ਕਿਸੇ ਵੇਲੇ ਵੀ ਲੈ ਕੇ ਜਾ ਸਕਦਾ। ਡੀਜ਼ਲ ਤੇ ਇੱਥੇ ਹੀ ਪਿਆ। ਔਰ ਇਹਦੇ ਨਾਲ ਨਾਲ ਲੰਗਰ ਜਿਹੜਾ ਵਾ ਗੁਰੂ ਦਾ ਆ ਮਾਵਾਂ ਭੈਣਾਂ ਹੁਣ ਤੱਕ ਇਹ ਪੱਕੀ ਜਾਂਦਾ ਵਾ ਤੇ ਸੰਗਤ ਜਿਹੜੀ ਉਹ ਛਕੀ ਜਾਂਦੀ ਆ, ਔਰ ਜੇ ਕਿਸੇ ਨੇ ਲੈ ਕੇ ਵੀ ਜਾਣਾ ਤੇ ਉਹ ਲੈ ਕੇ ਵੀ ਜਾ ਸਕਦਾ ਵਾ। ਇਹਦੇ ਨਾਲ ਰਸ, ਬਿਸਕੁਟ, ਇਸ ਤਰ੍ਹਾਂ ਦੀਆਂ ਜੋ ਜੋ ਸਮਾਨ ਸੁੱਕਾ ਚਾਹੀਦਾ ਵਾ, ਜਿਹਦੇ ਨਾਲ ਖਾਧਿਆਂ ਕੋਈ ਗੁਜ਼ਾਰਾ ਹੋ ਸਕਦਾ ਵਾ, ਉਹ ਨਾਲ ਨਾਲ ਵਰਤਾਇਆ ਜਾ ਰਿਹਾ ਵਾ। ਔਰ ਸਾਡਾ ਇੱਕ ਤਰੀਕਾ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਲੋਕ ਸਾਨੂੰ ਰਾਤ ਨੂੰ ਜਾਂ ਇਸ ਵੇਲੇ ਤੱਕ ਸਮਾਨ ਲਿਖਾ ਦਿੰਦੇ ਆ, ਉਹ ਅਗਲੇ ਦਿਨ ਅਸੀਂ ਲੈ ਕੇ ਆਉਂਦੇ ਆ। ਸਾਨੂੰ ਕੱਲ੍ਹ ਗੰਢਾਂ ਤੇ ਲਿਖਾਈਆਂ ਸੀਗੀਆਂ ਫੀਡ ਦੀਆਂ ਸਿਰਫ 50, ਮੇਰੇ ਖਿਆਲ 42, 40 ਤੋਂ 50 ਦੇ ਵਿੱਚ ਵਿੱਚ ਸੀਗੀਆਂ। ਫਿਰ ਵੀ ਅਸੀਂ ਇੱਥੇ ਵੱਧ ਲੈ ਕੇ ਆਏ ਸੀਗੇ, ਕਿਉਂਕਿ ਬਹੁਤ ਸਾਰੇ ਲੋਕ ਜਦੋਂ ਵੰਡਦੇ ਹੋ ਤੇ ਬਹੁਤ ਸਾਰੇ ਹੋਰ ਲੋੜਵੰਦ ਇਕੱਠੇ ਹੋ ਜਾਂਦੇ ਆ ਤੇ ਨਾ ਸਾਡੇ ਕੋਲ ਹੁੰਦੀ ਨਹੀਂ, ਪਰ ਸਾਡੇ ਵਾਲ ਖੋਹਣ ਤੱਕ, ਤੁਸੀਂ ਇਹ ਵੇਖ ਹੀ ਲੈਣਾ ਵੀਡੀਓ ਦੇ ਵਿੱਚ ਵੀ ਲੜਨ ਤੱਕ ਵੀ ਜਾਂਦੇ ਆ। ਬੜੀ ਮੁਸ਼ਕਲ ਦੇ ਨਾਲ ਮੈਂ ਤੇ ਗਾਲਾਂ ਲੈ ਕੇ ਵੀ ਖੁਸ਼ ਹੋ ਜਾਂਦਾ ਵੀ ਭਾਈ ਤੁਹਾਡੇ ਹਾਲਾਤ ਹੀ ਇਹੋ ਜਿਹੇ ਨੇ, ਗੁੱਸਾ ਕਿਸੇ ਨਾ ਕਿਸੇ ਤੇ ਕੱਢੋਗੇ ਹੀ ਨਾ, ਤੁਸੀਂ ਮੇਰੇ ਤੇ ਕੱਢੀ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਇਹਦੇ ਵਿੱਚ ਤੁਹਾਨੂੰ ਅੱਜ ਸਾਰਾ ਕੁਝ ਹੀ ਮਤਲਬ ਪਤਾ ਲੱਗ ਜਾਣਾ ਵਾ। ਕੋਈ ਮਤਲਬ ਮੈਂ ਇਹਨਾਂ ਚੀਜ਼ਾਂ ਦਾ ਗੁੱਸਾ ਨਹੀਂ ਕਰਦਾ। ਸਾਡੇ ਕੋਲ ਜੋ ਹੈਗਾ ਵਾ ਉਹ ਤੁਹਾਡਾ ਹੀ ਆ।
ਮਤਲਬ ਗੁਰੂ ਮਹਾਰਾਜ ਦਾ ਦਿੱਤਾ ਵਾ, ਸੰਗਤ ਦਾ ਦਿੱਤਾ ਵਾ, ਪਰ ਉਹਨੂੰ ਕਿਸੇ ਡਿਸਿਪਲਿਨ ਨਾਲ ਵੰਡਿਆ ਜਾਵੇ, ਲੋੜਵੰਦ ਨੂੰ ਵੰਡਿਆ ਜਾਵੇ। ਕਿਤੇ ਮਤਲਬ ਚਾਰ ਚਾਰ ਵਾਰ ਵੀ ਜਿਹੜੇ ਲੋਕ ਲੈ ਜਾਂਦੇ, ਮੈਂ ਉਹਨਾਂ ਨੂੰ ਕਹਿੰਦਾ ਚੌਥੀ ਵਾਰੀ ਵੀ ਲੈ ਜਾਓ, ਪਰ ਵਾਰੀ ਨਾਲ ਲੈ ਜਾਓ, ਬਾਕੀਆਂ ਦਾ ਹੱਕ ਨਾ ਮਾਰੋ। ਕਈਆਂ ਦੇ ਡੰਗਰ ਭੁੱਖੇ ਰਹਿ ਜਾਂਦੇ ਆ, ਕਈਆਂ ਦੇ ਘਰਾਂ ਦੇ ਵਿੱਚ ਰੋਟੀ ਹੈ ਨਹੀਂ ਆ। ਸੋ ਇਹੋ ਜਿਹੀ ਕੋਸ਼ਿਸ਼ ਕੀਤੀ ਜਾਵੇ ਵੀ ਜਿੰਨੀ ਲੋੜ ਆ ਉੱਥੇ ਉਹ ਸਮਾਨ ਲਿਆ ਜਾਵੇ। ਹੁਣ ਅਸੀਂ ਕੱਲ੍ਹ ਤੋਂ ਇੱਕ ਤਰੀਕਾ ਹੋਰ ਅਪਣਾ ਰਹੇ ਆ, ਨਾਲੇ ਪਿੰਡ ਪਿੰਡ ਅਸੀਂ ਅਪਰੋਚ ਕਰਾਂਗੇ ਜਾ ਕੇ, ਨਾਲੇ ਪਿੰਡ ਪਿੰਡ ਹਾਲਾਤ ਵੇਖ ਲਾਂਗੇ। ਟੀਮ ਸਾਡੀ ਜਿਹੜੀ ਆ ਉਹ ਨਾਂ ਲਿਖ ਲੈਂਦੀ ਆ ਪਿੰਡ ਵਾਈਜ਼। ਹੁਣ ਜਿੰਨੀ ਸਾਨੂੰ ਫੀਡ ਲਿਖਾਈ ਗਈ ਆ ਜਾਂ ਜਿੰਨਾ ਸਾਨੂੰ ਅਚਾਰ ਕੱਲ੍ਹ ਅਸੀਂ ਵੰਡਣਾ ਡੰਗਰਾਂ ਦਾ, ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਘਰ ਘਰ ਜਾ ਕੇ ਦਿੱਤਾ ਜਾਵੇ ਔਰ ਉੱਥੇ ਜਾ ਕੇ ਵੇਖਿਆ ਜਾਵੇ ਵੀ ਹੋਰ ਕੀ ਲੋੜਾਂ ਵਾ। ਉਹ ਨਾਂ ਜਿਹੜੇ ਅੱਜ ਲਿਖ ਲਏ ਗਏ ਆ, ਕੱਲ੍ਹ ਉਹ ਵੀ ਵੰਡ ਦਿੱਤਾ ਜਾਊਗਾ। ਔਰ ਇੱਕ ਚੀਜ਼ ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਲੰਗਰ ਦਾ ਪ੍ਰਬੰਧ ਅਜੇ ਸਾਡੇ ਕੋਲ 8-10 ਦਿਨ ਦਾ ਹੈਗਾ ਵਾ। ਸਾਨੂੰ ਰਸਦ ਜਿਹੜੀ ਭੇਜਣੀ ਉਹ ਬੰਦ ਕਰ ਦਿੱਤੀ ਜਾਵੇ, ਜਿੱਥੇ ਕਿਤੇ ਲੋੜ ਆ, ਹੋਰ ਕਿਸੇ ਨੂੰ ਲੋੜ ਆ, ਉੱਥੇ ਭੇਜ ਦਿੱਤੀ ਜਾਵੇ। ਤੁਸੀਂ ਬਹੁਤ ਪਿਆਰ ਵਿਖਾਇਆ ਵਾ, ਤੁਹਾਡੇ ਪਿਆਰ ਦੀ, ਤੁਹਾਡੇ ਭੇਜੇ ਸਮਾਨ ਦੀ ਅਸੀਂ ਕੋਈ ਬੇਕਦਰੀ ਨਹੀਂ ਕਰਨਾ ਚਾਹੁੰਦੇ। ਸਾਡੇ ਕੋਲ ਇਸ ਵੇਲੇ ਰਸਦ ਦਾ ਪੂਰਾ ਬੰਦੋਬਸਤ ਆ ਔਰ ਜੋ ਜੋ ਚੀਜ਼ਾਂ ਸਾਡੇ ਕੋਲ ਹੈਗੀਆਂ ਨੇ, ਉਹਦੇ ਨਾਲ ਸਾਡਾ ਲੰਗਰ ਪਾਣੀ ਅਜੇ ਬਹੁਤ ਵਧੀਆ ਚੱਲ ਜਾਣਾ। ਬਾਬਾ ਜੀ, ਸਾਨੂੰ ਕਮੀ ਤੇ ਨਹੀਂ ਨਾ ਕਿਸੇ ਚੀਜ਼ ਦੀ? ਸਾਡੇ ਕੋਲ ਇੱਥੇ ਵੀ ਸਮਾਨ ਪਿਆ ਵਾ, ਸਾਡੇ ਕੋਲ ਜਿੱਥੇ ਅਸੀਂ ਗੋਡਾਊਨ ਬਣਾਇਆ ਉਹਦੇ ਵਿੱਚ ਵੀ ਸਮਾਨ ਪਿਆ ਵਾ। ਔਰ ਇਸ ਤੋਂ ਬਾਅਦ ਕੱਲ੍ਹ ਤੋਂ ਹੀ ਅਸੀਂ ਜਿਹੜੀ ਦੂਜੀ ਮੁਹਿੰਮ ਸ਼ੁਰੂ ਕਰਨੀ ਆ ਕਿ ਲੋਕਾਂ ਦੀਆਂ ਲੋੜਾਂ ਕੀ ਨੇ। ਸਿਰਫ ਰੋਟੀ ਪਾਣੀ ਤੇ ਹੁਣ ਪਾਣੀ ਉਤਰਦਾ ਜਾਂਦਾ ਵਾ, ਮੇਰਾ ਖਿਆਲ ਇੱਕ ਦੋ ਦਿਨ ਚ ਉਤਰ ਜਾਣਾ ਵਾ। ਰੋਟੀ ਪਾਣੀ ਤੇ ਲੋਕਾਂ ਦੇ ਘਰਾਂ 'ਚ ਵੀ ਪੱਕਣਾ ਸ਼ੁਰੂ ਹੋ ਜਾਣਾ ਵਾ। ਇਸ ਤੋਂ ਬਾਅਦ ਅਸੀਂ ਵੇਖਣਾ ਕਿ ਕਿਹਦਾ ਕਿਹਦਾ ਕਿੰਨਾ ਕੀ ਨੁਕਸਾਨ ਆ, ਅਸੀਂ ਇੱਕ ਜਰੀਆ ਬਣਾਂਗੇ। ਬਹੁਤ ਸਾਰੇ ਲੋਕਾਂ ਦੇ ਮੈਨੂੰ ਫੋਨ ਆ ਰਹੇ ਆ ਬਾਹਰੋਂ ਵੀ ਕਿ ਅਸੀਂ ਬਹੁਤ ਸਾਰਾ ਮਤਲਬ ਲੋਕਾਂ ਲਈ ਜੋ ਪਿਆਰ ਵਿਖਾਉਣਾ ਚਾਹੁੰਦੇ ਹੋ, ਅਸੀਂ ਉਹਨਾਂ ਲਈ ਕੰਮ ਕਰਨਾ ਚਾਹੁੰਦੇ ਆ। ਮੈਂ ਹਰ ਬੰਦੇ ਨੂੰ ਫੋਨ ਤੇ ਕਹਿ ਰਿਹਾ ਕਿ 5-7 ਦਿਨ ਉਡੀਕ ਕਰ ਲਓ, ਲੋਕਾਂ ਦੀਆਂ ਲੋੜਾਂ ਜਿਹੜੀਆਂ ਲੰਗਰ, ਪਾਣੀ, ਇਹ ਚਾਰਾ, ਫੀਡ, ਇਸ ਤੋਂ ਬਿਨਾਂ ਵੀ ਬਹੁਤ ਸਾਰੀਆਂ ਲੋੜਾਂ ਨੇ ਲੋਕਾਂ ਦੇ ਬੱਚਿਆਂ ਦੀਆਂ। ਸਮਾਨ ਸਾਰੇ ਰੁੜ੍ਹ ਗਏ ਨੇ, ਬਿਸਤਰੇ, ਮੰਜੇ, ਹਰ ਚੀਜ਼ ਜਿਹੜੀ ਖਰਾਬ ਹੋ ਗਈ ਹੈ। ਕੱਲੇ ਕੱਲੇ ਘਰ ਦੇ ਵਿੱਚ ਤੁਹਾਡਾ ਅਸੀਂ ਸੰਪਰਕ ਕਰਾ ਦਿਆਂਗੇ। ਜਿਹੜਾ ਜੋ ਕਿਸੇ ਨੂੰ ਦੇਣਾ ਚਾਹੁੰਦਾ, ਜਿਹਦੀ ਜਿੰਨੀ ਕਪੈਸਿਟੀ ਆ ਜਾਂ ਜਿੰਨੀ ਸ਼ਰਧਾ ਵਾ, ਉਸ ਅਨੁਸਾਰ ਹੀ ਅਸੀਂ ਤੁਹਾਡਾ ਜਿਹੜਾ ਸੰਪਰਕ ਕਰਾਵਾਂਗੇ। ਹੁਣ ਦੂਜੀ ਮੁਹਿੰਮ ਜਿਹੜੀ ਸਾਡੀ ਚੱਲਣੀ ਆ ਕਿ ਬੱਚੇ ਬੜੇ ਪਰੇਸ਼ਾਨ ਹੋ ਗਏ ਨੇ, ਉਹਨਾਂ ਦਾ ਨੁਕਸਾਨ ਜਿਹੜਾ ਨਜ਼ਰ ਨਹੀਂ ਆ ਰਿਹਾ, ਕੇਵਲ ਪਾਣੀ ਦੇ ਵਿੱਚ ਇਹ ਦਿਸ ਰਿਹਾ ਵੀ ਲੋਕ ਰੋਟੀ ਮੰਗ ਰਹੇ ਆ, ਇਹ ਪਾਣੀ ਮੰਗ ਰਹੇ ਆ ਜਾਂ ਚਾਰਾ ਮੰਗ ਰਹੇ ਆ। ਆਹ ਮੇਜਰ ਨੁਕਸਾਨ ਆ ਜਿਹਨੇ ਮੈਨੂੰ ਇਸ ਤਰ੍ਹਾਂ ਦੀਆਂ ਅਸੀਂ ਜਿਹੜੀਆਂ ਲੋੜਾਂ ਨੇ ਲੋਕਾਂ ਦੀਆਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਨਰਿੰਦਰ ਸਿਆਂ, ਇਹ ਬੱਚਾ ਵਾ, 25 ਕਿੱਲੇ ਇਹਨੇ ਪੈਲੀ ਜਿਹੜੀ ਠੇਕੇ ਤੇ ਲੈ ਕੇ ਬੀਜੀ ਸੀ, ਉਹ ਸਾਰੀ ਰੁੜ੍ਹ ਗਈ ਆ। ਨੌ ਇਹਦੇ ਕੋਲ ਡੰਗਰ ਸੀਗੇ, ਜਿਹਦੇ ਵਿੱਚੋਂ ਪੰਜ ਰੁੜ੍ਹ ਗਏ, ਜਿਹੜੇ ਚਾਰ ਬਚੇ ਸੀ ਉਹ ਵੀ ਮਰ ਗਏ ਆ।
ਹਾਂਜੀ।
ਪੱਕੀ ਗੱਲ ਆ?
ਹਾਂਜੀ, ਹਾਂਜੀ।
ਮਤਲਬ ਐਡਾ ਭਾਰੀ ਇਹਦਾ ਨੁਕਸਾਨ ਹੋਇਆ ਔਰ ਇਹ ਇਕੱਲਾ ਨਹੀਂ ਆ।
ਬਿਸਤਰੇ ਵੀ ਨਹੀਂ ਬਚੇ, ਉਹ ਵੀ ਖਰਾਬ ਹੋ ਗਏ ਜੀ।
ਬਿਸਤਰੇ ਵੀ ਨਹੀਂ ਬਚੇ?
ਹਾਂਜੀ, ਬਿਸਤਰੇ ਵੀ ਨਹੀਂ।
ਬਿਸਤਰੇ ਤੱਕ ਨਹੀਂ ਬਚੇ। ਮਤਲਬ ਇਹੋ ਜਿਹੀਆਂ ਲੋੜਾਂ ਵੀ ਮਤਲਬ
ਘਰ ਦੀ ਵੀਡੀਓ ਬਣਾ ਕੇ ਲੈ ਕੇ ਆਇਆ ਮੈਂ ਉੱਥੇ।
ਮੈਂ ਵੀਡੀਓ ਨਹੀਂ, ਤੇਰਾ ਘਰ ਹੀ ਆ ਕੇ ਵੇਖ ਲੈਣਾ ਮਾਸੀ।
ਹਾਂਜੀ।
ਮਤਲਬ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਹਜ਼ਾਰਾਂ ਹੀ ਪਰਿਵਾਰ ਨੇ ਇਸ ਹੜ੍ਹ ਦੇ ਵਿੱਚ ਇੱਥੇ ਹੋਣਗੇ ਅੰਮ੍ਰਿਤਸਰ ਦੇ ਵਿੱਚ, ਗੁਰਦਾਸਪੁਰ 'ਚ, ਫਿਰੋਜ਼ਪੁਰ ਦੇ ਵਿੱਚ, ਜਿਹੜੇ ਜਿਹੜੇ ਵੀ ਜਿੱਥੇ ਜਿੱਥੇ ਵੀ ਜੇ ਕੁਝ ਕਰਨਾ ਚਾਹੁੰਦੇ ਆ ਤੇ ਇਹੋ ਜਿਹੇ ਨੌਜਵਾਨਾਂ ਦੀ ਬਾਂਹ ਫੜਨ ਦੀ ਲੋੜ ਹੈ। ਲੋਕਾਂ ਦੀਆਂ ਛੱਤਾਂ ਡਿੱਗ ਪਈਆਂ ਨੇ, ਲੋਕਾਂ ਦੇ ਡੰਗਰ ਰੁੜ੍ਹ ਗਏ ਨੇ, ਲੋਕਾਂ ਦੇ ਡੰਗਰ ਮਰ ਗਏ ਨੇ ਔਰ ਇਹਦੇ ਨਾਲ ਬਹੁਤ ਜਿਹੜਾ ਭਾਰੀ ਨੁਕਸਾਨ ਹੋਇਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਮੇਰੇ ਹਿੱਸੇ ਜਿੰਨਾ ਵੀ ਆਇਆ, ਇੱਕ ਦੋ ਪਰਿਵਾਰ, ਦੋ ਚਾਰ, ਜਿੰਨੀ ਮੇਰੀ ਕਪੈਸਿਟੀ ਹੈ, ਜਿਸ ਤਰ੍ਹਾਂ ਐਮੀ ਵਿਰਕ ਹੋਣੀਂ ਕਹਿ ਗਏ ਸੀ ਮੈਂ 200 ਪਰਿਵਾਰ ਦੀ ਬਾਂਹ ਫੜਨੀ ਹੈ, ਕੋਸ਼ਿਸ਼ ਕਰਾਂਗੇ ਇੱਕ ਜਿਹੜਾ ਜਰੀਆ ਬਣਿਆ ਜਾਵੇ ਔਰ ਇਹ ਤਾਲਮੇਲ ਕਰਾਇਆ ਜਾਵੇ ਔਰ ਇਹਨਾਂ ਲੋਕਾਂ ਨੂੰ ਮਤਲਬ ਜੋ ਇਹਨਾਂ ਦੀਆਂ ਲੋੜਾਂ ਨੇ, ਜੋ ਰੋਜ਼ਮੱਰਾ ਦੀਆਂ ਲੋੜਾਂ ਨੇ, ਆਪਣੀ ਜ਼ਿੰਦਗੀ ਦੁਬਾਰਾ ਲੀਹ ਦੇ ਉੱਤੇ ਲੈ ਆਉਣ, ਉਹਦੇ ਲਈ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹ ਦੁਬਾਰਾ ਜਿਹੜੀ ਮੁਹਿੰਮ ਹੈ ਇਹ ਨਾਲ ਦੀ ਨਾਲ ਚੱਲਦੀ ਰਵੇ। ਗੁਰਦੁਆਰੇ ਦੇ ਵਿੱਚ ਹੀ ਕੈਂਪ ਲੱਗਾ, ਇਹ ਨਹੀਂ ਜਿੱਦਣ ਲੰਗਰ ਮਤਲਬ ਰੋਟੀ ਪਾਣੀ ਲੋਕ ਆਪਦੇ ਘਰੇ ਪਕਾਉਣਾ ਸ਼ੁਰੂ ਹੋ ਜਾਣਗੇ, ਉਸ ਤੋਂ ਬਾਅਦ ਵੀ ਬਹੁਤ ਸਾਰੇ ਜਿਹੜੇ ਫੋਨ ਬਾਹਰੋਂ ਆਉਂਦੇ ਨੇ, ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰ ਰਿਹਾ ਵੀ ਅੱਜ ਜਿਹੜਾ ਤੁਹਾਨੂੰ ਪਾਣੀਆਂ ਕਰਕੇ ਦਰਦ ਨਜ਼ਰ ਆਉਂਦਾ ਨਾ, ਇਹ 8-10 ਦਿਨ ਬਾਅਦ ਵੀ ਆਪਣੇ ਮਨ 'ਚ ਦਰਦ ਰੱਖਿਓ, ਫਿਰ ਪੰਜਾਬ ਦੀ ਸੇਵਾ ਹੋਣੀ ਆ, ਫਿਰ ਪੰਜਾਬ ਦੇ ਲੋਕਾਂ ਦੀਆਂ ਲੋੜਾਂ ਪੂਰੀਆਂ ਹੋਣੀਆਂ ਵਾ, ਫਿਰ ਉਹ ਲੋਕ ਦੁਬਾਰਾ ਆਪਣੀ ਲੀਹ ਦੇ ਉੱਤੇ ਆਉਣੇ ਨੇ, ਆਪਣੀ ਜ਼ਿੰਦਗੀ ਉਹਨਾਂ ਦੀ ਲੀਹ ਦੇ ਉੱਤੇ ਚੱਲਣੀ ਆ। ਅਸੀਂ ਤੁਹਾਡੀ ਸਿਰਫ ਕਨੈਕਟੀਵਿਟੀ ਕਰਾਵਾਂਗੇ। ਮੰਨ ਲਓ ਇਹਦੇ ਘਰ ਦੇ ਵਿੱਚ ਕੋਈ ਬਿਸਤਰੇ ਦੇਣ ਵਾਲੇ ਆ, ਇਹਦੀ ਕੋਈ ਛੱਤ ਪੈਣ ਵਾਲੀ ਆ, ਤਾਂ ਅਸੀਂ ਤੁਹਾਨੂੰ ਦੱਸ ਦਿਆਂਗੇ ਵੀ ਭਾਈ ਸਾਹਿਬ, ਆਹ ਇਹਦਾ ਘਰ ਦਾ ਜਿਹੜਾ ਠੀਕ ਹੋਣ ਵਾਲਾ, ਇਹਦੇ ਨਾਲ ਸਿੱਧਾ ਸੰਪਰਕ ਕਰ ਲਓ, ਵਾਕਿਆ ਹੀ ਲੋੜਵੰਦ ਹੈ, ਅਸੀਂ ਤੇ ਇਹੋ ਦੱਸ ਸਕਦੇ ਆ ਨਾ। ਔਰ ਇਸ ਤਰੀਕੇ ਜਿਹੜਾ ਲੋਕਾਂ ਦਾ ਤਾਲਮੇਲ ਕਰਾਇਆ ਜਾਊਗਾ ਔਰ ਕੋਸ਼ਿਸ਼ ਕਰਾਂਗੇ ਵੀ ਜਿਹੜਾ ਕੈਂਪ ਹੈ ਪਾਣੀ ਲੱਥਣ ਤੋਂ ਬਾਅਦ ਵੀ ਮਹੀਨਾ ਜਿਹੜਾ ਮਤਲਬ ਲੋਕਾਂ ਦਾ ਪੂਰਾ ਸਰਵੇ ਕਰਕੇ, ਹੁਣ ਇਹ ਕਰਨਾ ਤੇ ਸੰਗਤ ਨੇ ਆ ਨਾ ਵੀ ਕਿੰਨਾ ਕੁ ਕਰ ਸਕਦੀ ਆ, ਜੋ ਸਾਡੇ ਕੋਲ ਹੋਇਆ ਸਰਦਾ ਪੁੱਜਦਾ ਜ਼ਰੂਰ ਕਰਾਂਗੇ ਔਰ ਇਸ ਤਰੀਕੇ ਜਿਹੜੀ ਸੇਵਾ ਉਹ ਨਿਰੰਤਰ ਜਾਰੀ ਰਹੂਗੀ। ਧੰਨਵਾਦ ਸਾਰਿਆਂ ਦਾ।